ਤੁਸੀਂ ਦੇਖ ਰਹੇ ਹੋ sachmail News Punjab, ਮੈਂ ਤੁਹਾਡਾ ਆਪਣਾ ਵਿੱਕੀ ਵਿਰਕ ਮੌਜੂਦ ਸੀ ਅੱਜ ਫੇਰ ਕਲਵਾਣੂ ਪਿੰਡ ਦੇ ਵਿੱਚ। ਅੱਜ ਤੋਂ ਕੁਝ ਦਿਨ ਪਹਿਲਾਂ ਜਿਹੜੀ ਮੈਂ ਇੱਕ ਤੁਹਾਡੇ ਨਾਲ ਖਬਰ ਸਾਂਝੀ ਕੀਤੀ ਸੀ ਕਿ ਕਲਵਾਣੂ ਪਿੰਡ ਦਾ ਇੱਕ ਰਹਿਣ ਵਾਲਾ ਨੌਜਵਾਨ ਜਿਹਦੀ ਸ਼ੱਕੀ ਹਾਲਤ ਦੇ ਵਿੱਚ ਕੁਝ ਦੂਰ ਇੱਥੋਂ ਅ, ਖੇਤਾਂ ਦੇ ਵਿੱਚੋਂ ਦੀ ਡੈੱਡ ਬੋਡੀ ਮਿਲੀ ਸੀ, ਉਸ ਦੀ ਇਨਵੈਸਟੀਗੇਸ਼ਨ ਅੱਜ ਆਪਾਂ ਗੱਲ ਕੀਤੀ ਜਾਵੇ ਤਾਂ ਪੁਲਿਸ ਵੱਲੋਂ ਪੂਰੀ ਕਰ ਲਈ ਗਈ ਹੈ। ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ ਔਰ ਇਸ ਟਾਈਮ ਜਿਹੜੇ ਦੋ ਆਰੋਪੀ ਨੇ ਉਹ ਇਸੇ ਪਿੰਡ ਦੇ ਰਹਿਣ ਵਾਲੇ ਨੇ, ਉਹਨਾਂ ਨੂੰ ਯਾਨੀ ਕਿ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਗੱਲ ਇੱਥੇ ਨਹੀਂ ਮੁੱਕਦੀ ਹੈਗੀ, ਦੋ ਦੋਸਤਾਂ ਦੀ ਕਹਾਣੀ ਹੈਗੀ ਹੈ। ਬਾਕੀ ਤੁਸੀਂ ਆਪ ਸਮਝਦਾਰ ਹੋ ਕਿ ਜਦੋਂ ਇਹੋ ਜਿਹੇ ਸਟੈਪ ਪੱਟੇ ਜਾਂਦੇ ਤਾਂ ਕੀ ਉਹਨਾਂ ਦੇ ਪਿੱਛੇ ਕਾਰਨ ਹੁੰਦੇ ਨੇ। ਸਾਰੀ ਜਿਹੜੀ ਗੱਲਬਾਤ ਹੈ ਡੀਐਸਪੀ ਸਾਹਿਬ ਨਾਲ ਵੀ ਕਰਦੇ ਆ, ਉਹਨਾਂ ਦੀ ਜ਼ੁਬਾਨੀ ਸੁਣੋ ਤੁਸੀਂ ਜਿਹੜਾ ਇਹ ਇੱਕ ਨੌਜਵਾਨ ਸੀ ਇਹਦਾ ਕਤਲ ਕਿੱਦਾਂ ਹੋਇਆ ਔਰ ਕਿਸ ਕੰਡੀਸ਼ਨ ਦੇ ਵਿੱਚ ਹੋਇਆ। ਇਸ ਟਾਈਮ ਜਿਹੜੀ ਹੈ ਪੁਲਿਸ ਪੂਰੀ ਵੈਰੀਫਿਕੇਸ਼ਨ ਕਰਕੇ ਜਿਹੜੇ ਮੁਲਜ਼ਮ ਨੇ ਉਹਨਾਂ ਨੂੰ ਅਰੈਸਟ ਕਰ ਲਿਆ ਗਿਆ।
ਮਿਤੀ ਬਾਰਾਂ ਅੱਠ ਪੱਚੀ ਨੂੰ ਕਲਵਾਣੂ ਘੱਗੇ ਦੇ ਕਲਵਾਣੂ ਪਿੰਡ 'ਚ ਇੱਕ ਡੈੱਡ ਬੋਡੀ ਮਿਲੀ ਸੀਗੀ, ਜਿਸ ਵਿਅਕਤੀ ਉਸ ਵਿਅਕਤੀ ਦਾ ਨਾਮ ਗੁਰਵਿੰਦਰ ਸਿੰਘ ਏਲੀਅਸ ਬਿੱਲਾ ਸੀ, ਜਿਸ ਦੀ ਉਮਰ ਪੈਂਤੀ ਛੱਤੀ ਸਾਲ ਸੀ ਅਤੇ ਉਹ ਅ, ਨਹਿਰ ਦੇ ਨੇੜੇ ਇੱਕ ਪਹੀ 'ਤੇ ਉਹਦੀ ਜਿਹੜੀ ਡੈੱਡ ਬੋਡੀ ਮਿਲੀ ਸੀਗੀ। ਅਤੇ ਉਸ ਤੋਂ ਬਾਅਦ ਅਸੀਂ ਮੁਕੱਦਮਾ ਨੰਬਰ ਤਿਰਾਸੀ ਦਰਜ ਰਜਿਸਟਰ ਕਰ ਲਿਆ ਸੀਗਾ ਤਿੰਨ ਸੌ ਦੋ ਦੇ ਵਿੱਚ ਅਤੇ ਉਸ ਦੀ ਤਫਤੀਸ਼ ਸ਼ੁਰੂ ਕਰ ਦਿੱਤੀ ਸੀ। ਦੌਰਾਨੇ ਤਫਤੀਸ਼ ਇਹ ਗੱਲ ਸਾਹਮਣੇ ਆਈ ਵੀ ਇਸ ਵਿਅਕਤੀ ਦਾ ਕਤਲ ਗੁਰਜੀਤ ਸਿੰਘ ਅਤੇ ਜਸ਼ਨਪ੍ਰੀਤ ਸਿੰਘ ਨਾਂ ਦੇ ਦੋ ਵਿਅਕਤੀਆਂ ਨੇ ਕੀਤਾ, ਕਿਉਂਕਿ ਜਸ਼ ਅ, ਗੁਰਜੀਤ ਸਿੰਘ ਅਤੇ ਮ੍ਰਿਤਕ ਆਪਸ ਪੁਰਾਣੇ ਦੋਸਤ ਸੀਗੇ ਅਤੇ ਗੁਰਜੀ ਅ, ਮ੍ਰਿਤਕ ਦੇ ਸੰਬੰਧ ਜਿਹੜੇ ਗੁਰਜੀਤ ਸਿੰਘ ਦੀ ਪਤਨੀ ਨਾਲ ਬਣ ਗਏ ਸੀ ਅਤੇ ਉਸ ਤੋਂ ਬਾਅਦ ਗੁਰ ਅ, ਨੂੰ ਗੁਰਜੀਤ ਸਿੰਘ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਸੀਗਾ ਅਤੇ ਉਹਨੇ ਇਸ ਗੱਲ 'ਤੇ ਗੁੱਸਾ ਕਰਕੇ ਜਿਹੜਾ ਗੁ- ਅ, ਗੁਰੂ ਅ, ਗੁਰਵਿੰਦਰ ਸਿੰਘ ਦਾ ਕਤਲ ਕਰ ਦਿੱਤਾ।
ਕਿਸ ਤਰ੍ਹਾਂ ਅੰਜਾਮ ਦਿੱਤਾ ਕਤਲ ਨੂੰ, ਸ਼ੁਰੂ ਤੋਂ ਲੈ ਕੇ ਜਿਹੜਾ ਕਤਲ ਹੋਇਆ ਜਿਹੜੀ?
ਜਿਹੜਾ ਗੁਰਵਿੰਦਰ ਸਿੰਘ ਸੀਗਾ ਉਹ ਰਾਤ ਨੂੰ ਘਰ ਦੇ ਪਿਛਲੀ ਸਾਈਡ ਤੋਂ ਅੰਦਰ ਵੜਦਾ ਹੁੰਦਾ ਸੀਗਾ ਰਾਤ ਨੂੰ। ਉਸ ਸਮੇਂ ਜਿਹੜਾ ਗੁਰਜੀਤ ਸਿੰਘ ਘਰੇ ਨਹੀਂ ਸੀ ਹੁੰਦਾ। ਕੁਛ ਦਿਨ ਤੋਂ ਗੁਰਜੀਤ ਸਿੰਘ ਨੂੰ ਸ਼ੱਕ ਹੋ ਗਿਆ ਸੀ ਵੀ ਕੋਈ ਵਿਅਕਤੀ ਜਿਹੜਾ ਸਾਡੇ ਘਰੇ ਵੜਦਾ, ਤਾਂ ਉਹ ਲੁੱਕ ਕੇ ਬੈਠ ਕੇ ਦੇਖਣ ਲੱਗ ਗਿਆ ਸੀ ਅਤੇ ਉਸਨੇ ਇਹਦੀ ਸ਼ਨਾਖਤ ਕਰ ਲਈ ਸੀ। ਸ਼ਨਾਖਤ ਕਰਕੇ ਉਹ ਬਾਰਾਂ ਤਰੀਕ ਰਾਤ ਨੂੰ, ਗਿਆਰਾਂ ਬਾਰਾਂ ਦੀ ਰਾਤ ਨੂੰ ਉਸਨੇ ਇਸ ਨੂੰ ਜੀਰੀ ਵਿੱਚ ਹੀ ਸਿੱਟ ਕੇ ਇਸ ਦਾ ਕਤਲ ਕਰ ਦਿੱਤਾ ਅਤੇ ਦੋ ਜਣਿਆਂ ਨੇ ਰਲ ਕੇ ਉਹਦੀ ਡੈੱਡ ਬੋਡੀ ਉੱਥੋਂ ਚੱਕ ਕੇ ਨਹਿਰ ਦੇ ਨੇੜੇ ਸਿੱਟਿਆ ਸੀ।
ਸਰ, ਕੋਈ ਹਥਿਆਰ ਵੀ ਬਰਾਮਦ ਹੋਇਆ?
ਹਥਿਆਰ ਅਸੀਂ ਬਰਾਮਦ ਕਰਾਂਗੇ, ਕਿਉਂਕਿ ਉਹਨਾਂ ਦੇ ਕਹਿਣ ਮੁਤਾਬਕ ਉਹਨਾਂ ਨੇ ਨਹਿਰ 'ਚ ਸਿੱਟਿਆ, ਜੋ ਇਸ ਨਹਿਰ 'ਚੋਂ ਬਰਾਮਦ ਕਰਵਾਵਾਂਗੇ।
ਕਬੂਲਨਾਮਾ ਕੀਤਾ ਜੀ ਉਹਨਾਂ ਨੇ?
ਕੀ ਕੁਛ ਅ, ਵਾਰਦਾਤ ਲਈ ਕੀ ਕੁਛ ਵਰਤਿਆ ਗਿਆ, ਹਥਿਆਰ ਜਿਹੜਾ ਕੀ ਕੁਛ ਵਰਤਿਆ ਗਿਆ?
ਇੱਕ ਲੋਹਾ ਨੁਮਾ ਜਿਹੜਾ ਚੀਜ਼ ਸੀ ਘੋਪ ਜੀ, ਉਹਦੇ ਪਿੱਛੇ ਲੱਕੜ ਦਾ ਜਿਹੜਾ ਦਸਤਾ ਲੱਗਿਆ ਹੋਇਆ ਸੀ, ਉਹਨੂੰ ਉਹਨੇ ਵਰਤਿਆ ਅਤੇ ਉਹਦੇ ਨਾਲ ਹੀ ਕਤਲ ਕੀਤਾ।
ਕਬੂਲਨਾਮਾ ਕੀਤਾ ਜੀ ਇਹਨਾਂ ਨੇ?
ਇਹਨਾਂ ਨੇ ਆਪਦਾ ਕਬੂਲਨਾਮਾ ਕੀਤਾ ਇਸ ਗੱਲ ਦਾ।
ਨਾਲ ਕੋਈ ਬੰਦੇ ਹੋਰ ਵੀ ਇਹਦੇ ਵਿੱਚ?
ਜੇਕਰ ਕੋਈ ਤਫਤੀਸ਼ ਹੋਰ ਕੋਈ ਵਿਅਕਤੀ ਸਾਹਮਣੇ ਆਏ ਤਾਂ ਅਸੀਂ ਉਹਨਾਂ ਨੂੰ ਵੀ ਨਾਮਜ਼ਦ ਕਰਾਂਗੇ।
ਪਰਿਵਾਰ ਨਾਲ ਗੱਲ ਹੋਈ, ਪੀੜਤ ਪਰਿਵਾਰ ਨਾਲ, ਵੀ ਡੈੱਡ ਬੋਡੀ ਸੀ ਸੰਸਕਾਰ ਨਹੀਂ ਕਰਦੇ ਜੀ?
ਪੀੜਤ ਪਰਿਵਾਰ ਨਾਲ ਗੱਲ ਚੱਲ ਰਹੀ ਹੈ ਵੀ ਜਿਹੜਾ ਅਸੀਂ ਦੋਸ਼ੀਆਂ ਨੂੰ ਫੜ ਲਿਆ, ਤੁਸੀਂ ਇਹਨਾਂ ਦਾ ਸੰਸਕਾਰ ਕਰ ਦਿਓ।
ਜੀ, ਇਹ ਕਹਿੰਦੇ ਵੀ ਹੋਰ ਵੀ ਨਾਲ ਦੋਸ਼ੀ ਹੈਗੇ ਨੇ ਵਿੱਚ ਇਹਦੇ।
ਫਿਲਹਾਲ ਸਾਡੇ ਕੋਲੇ ਦੋ ਦੋਸ਼ੀਆਂ ਦਾ ਹੀ ਨਾਮ ਆਇਆ। ਜੇਕਰ ਕੋਈ ਹੋਰ ਦੋਸ਼ੀ ਹੈ ਕਿਤੇ ਆਊਗਾ ਵਿੱਚ ਨਾਮ ਤਾਂ ਅਸੀਂ ਨਾਮਜ਼ਦ ਕਰ ਦਾਂਗੇ।
ਗ੍ਰਿਫਤਾਰ ਕਿੰਨੇ ਬੰਦੇ ਨੇ?
ਦੋ ਵਿਅਕਤੀ ਹੀ ਗ੍ਰਿਫਤਾਰ ਕੀਤੇ ਗਏ ਨੇ।
ਨਾਂ ਦੱਸਿਓ ਉਹਨਾਂ ਦੇ।
ਉਹਨਾਂ ਦਾ ਨਾਮ, ਇੱਕ ਦਾ ਨਾਮ ਗੁਰਜੀਤ ਸਿੰਘ, ਦੂਸਰੇ ਦਾ ਨਾਮ ਜਸ਼ਨਪ੍ਰੀਤ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਸਾਰੇ ਜੀ?
ਇਹ ਕਲਵਾਣੂ ਦੀ ਰਹਿਣ ਵਾਲੇ ਨੇ।
ਅਗਲੀ ਕਾਰਵਾਈ ਤੁਹਾਡੀ?
ਸਾਡੇ ਵੱਲੋਂ ਅਰੈਸਟਾਂ ਪਾ ਕੇ ਜਿਹੜਾ ਚਲਾਨ ਅਦਾਲਤ 'ਚ ਦੇ ਕੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਵਾਈ ਜਾਊ।
ਬਹੁਤ।
ਕਲਵਾਣੂ ਕਤਲ ਹੋਇਆ ਹੈ, ਕਾਤਲ ਦੇ ਕਤਲ ਦੇ ਦੋਸ਼ੀ ਨੇ ਜਿਹੜੇ ਇਸ ਟਾਈਮ ਪੁਲਿਸ ਵੱਲੋਂ ਅਰੈਸਟ ਕੀਤੇ ਗਏ ਨੇ। ਇਸ ਟਾਈਮ ਇਹਨਾਂ ਨੂੰ ਪੁਲਿਸ ਰਿਮਾਂਡ ਦੇ ਉੱਤੇ ਕੋਰਟ ਦੇ ਵਿੱਚ ਪੇਸ਼ ਕਰਕੇ ਪੁਲਿਸ ਵੱਲੋਂ ਰਿਮਾਂਡ ਤੇ ਲਿਆ ਜਾਊਗਾ ਤੇ ਅਗਲੀ ਪੁੱਛਗਿੱਛ ਸ਼ੁਰੂ ਕੀਤੀ ਜਾਊਗੀ।